ਤੁਹਾਡੀ ਸੋਚ ਤੇ, ਤੁਹਾਡੀ ਸੋਚ ਤੇ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰਲ ਸਰਕਾਰ ਮੁਰਦਾਬਾਦ, ਮੁਰਦਾਬਾਦ।
ਤਿੰਨ ਰੈਕ ਡੀਏਪੀ ਦੇ ਪ੍ਰਾਈਵੇਟ ਡੀਲਰਾਂ ਨੂੰ ਦਿੱਤੇ ਗਏ। 1/1/25 ਤੋਂ ਰੌਲਾ ਸੀਗਾ ਇਹਨਾਂ
ਇਹ ਪਿਛਲੀ ਗੱਲ ਕਰ ਰਹੇ ਤੁਸੀਂ 20 ਫਰਵਰੀ 25 ਦੀ ਪਹਿਲੇ ਆਪਾਂ ਗੱਲ ਕਰ
ਇੱਕ ਨਾ ਹੈਗੀ ਆ ਕਿ ਇੱਕ ਤਾਂ ਮੁਆਵਜ਼ਾ ਤੁਰੰਤ ਦਿਓ, ਚਿੱਟੀ ਬੀਜ ਦੇ ਨਾਲ ਨਾਲ ਵੀ ਬਹੁਤ ਨੁਕਸਾਨ ਹੋਇਆ।
ਠੀਕ ਹੈ ਜੀ।
ਤੇ ਹੋਰ
ਪਹਿਲਾਂ ਇਹ ਦੱਸੋ, ਜਿਹੜਾ ਚਿੱਟੀ ਬਈ ਦੀ ਲੋੜ ਪੈਂਦੀ ਹੈ ਨਾ, ਉੱਥੇ ਅਸੀਂ ਕੰਨੀ ਕਤਰਾਈ।
ਹੜ੍ਹਾਂ 'ਚ ਕੌਣ ਫੜ ਲਿਆ?
ਝੰਡੇ ਵਾਲੇ ਹੜ੍ਹਾਂ ਵਾਲੇ ਭਾਈ, ਝੰਡੇ ਵਾਲੇ ਨੇ ਕੀਤਾ ਕੰਮ।
ਮਸ਼ੀਨਾਂ ਦੀ ਕੋਈ ਕਮੀ ਨਹੀਂ।
ਤੁਹਾਡੀ ਸਰਕਾਰ ਕੀ ਕਰ ਰਹੀ ਹੜ੍ਹਾਂ 'ਚ?
ਸਰਹਾਲੀ ਬਲਾਕ ਰੁੜਕਾ, ਜ਼ਿਲ੍ਹਾ ਜਲੰਧਰ ਤੋਂ ਪ੍ਰਗਟ ਸਿੰਘ, ਕਿਸਾਨ ਯੂਨੀਅਨ ਸਿੱਧੂਪੁਰ ਡੱਲੇਵਾਲ ਜੀ ਉਹਨਾਂ ਦੀ ਜੋ ਬਣਾਈ ਹੋਈ ਹੈ, ਉਹ ਸਾਡੇ ਪੰਜਾਬ ਦੇ ਪ੍ਰਧਾਨ ਹਨ। ਉਹਨਾਂ ਵੱਲੋਂ ਸਾਰੇ ਜ਼ਿਮੀਂਦਾਰ ਇਕੱਤਰ ਹੋ ਕੇ ਆਏ ਹਾਂ। ਆ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਇੱਕ ਤਾਂ ਨੰਬਰ ਜਿਹੜਾ ਖਾਦ ਆ, ਉਹ ਇਸ ਤੋਂ ਪਹਿਲਾਂ ਜਿਹੜੇ ਰੈਕ ਲੱਗੇ ਆ, ਉਹ 100 ਦਾ 100% ਬਾਹਰ ਦਿੱਤਾ ਗਿਆ, ਸੁਸਾਇਟੀਆਂ ਨੂੰ ਨਹੀਂ ਦਿੱਤਾ ਗਿਆ। ਦੂਸਰੀ ਗੱਲ, ਜਿਹੜੀ ਝੋਨੇ ਦੇ ਵਿੱਚ ਹੁਣ ਮੋਇਸਚਰ ਜ਼ਿਆਦਾ ਆਉਣਾ ਨਮੀ ਦੀ ਖਾਤਰ, ਉਹ 17 ਪੁਆਇੰਟ ਮੋਇਸਚਰ ਆ, ਉਹ ਨਹੀਂ ਆ ਸਕਦਾ, ਇਹਦੇ ਵਾਸਤੇ ਕੀਤਾ ਜਾਵੇ। ਤੀਸਰਾ, ਜਿਹੜਾ ਲੋਕਾਂ ਦਾ ਨੁਕਸਾਨ ਝੋਨੇ ਦਾ ਹੋਇਆ, ਜੋ ਬੀਜ ਸਰਕਾਰ ਨੇ ਸਾਨੂੰ ਅਨਾਉਂਸ ਕੀਤੇ ਆ, ਉਹ ਲੋਕਾਂ ਲੈ ਕੇ ਵਰਤੇ ਹੋਏ ਆ, ਉਹ 'ਚ ਬੌਣਾ ਹੋ ਗਿਆ, ਉਹਦੇ ਵਿੱਚ ਮੁਆਵਜ਼ਾ ਦਿੱਤਾ ਜਾਵੇ। ਜੋ ਸਾਰੇ ਕਿਸਾਨਾਂ ਦੇ ਜਿਹੜੇ ਜਿਹੜੇ ਸੁਪਰ ਸੀਡਰ ਆ, ਉਹ ਪਿੰਡਾਂ ਵਿੱਚ ਬਹੁਤ ਘੱਟ ਆ, ਛੋਟੇ ਕਿਸਾਨਾਂ ਦੇ ਕੋਲ ਨਹੀਂ ਅਜੇ ਹੈਗੇ। ਜਿਹੜੀ ਅੱਗ ਲਾਉਣ ਦੀ ਆ, ਉਹ ਸਰਕਾਰ ਉਹਦਾ ਆਪ ਕੋਈ ਇੰਤਜ਼ਾਮ ਕਰੇ। ਜਿੰਨੇ ਕੁ ਸਾਡੇ ਤੋਂ ਇੰਤਜ਼ਾਮ ਹੁੰਦੇ, ਉਹ ਵੀ ਅਸੀਂ ਕਰਦੇ ਹਾਂ, ਪਰ ਸਰਕਾਰ ਨੂੰ ਛੋਟੇ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਆ। ਇਹਨਾਂ ਗੱਲਾਂ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ।
ਠੀਕ।